ਆ ਦੇਖੋ ਬਾਈ ਜੀ ਵੀਡੀਓ ਅੱਜ ਕੱਲ੍ਹ। ਦੇਖੋ ਬਾਈ ਜੀ, ਚੱਲ ਪਈ ਪਲੈਨਿੰਗ। ਆ ਦੇਖੋ, ਉਹ ਕੰਮ ਤੇ ਜਾਂਦਾ ਸੀ, ਕਹਿੰਦੀ ਅੱਜ, ਕਹਿੰਦੀ ਉਹ ਬੰਦੇ ਦੇ ਪੈਸੇ ਦੇਣੇ ਆਪਾਂ ਨੇ, ਉਹਨੇ ਆਉਣਾ। ਦੇਖੋ ਬਾਈ ਜੀ, ਲੱਗ ਗਈਆਂ ਪਲੈਨਿੰਗਾਂ ਹੁਣ। ਇਹ ਦੇਖੋ, ਕਹਿੰਦਾ ਵੀ ਆਉਣ ਵਾਲਾ, ਦੇਖੋ ਆਉਣ ਦੇ, ਕਹਿੰਦਾ ਆਪਾਂ ਕਰਦੇ ਹਾਂ ਕਹਿੰਦਾ ਇਲਾਜ। ਬਾਈ ਜੀ ਸੱਚ ਮੇ ਆਹ ਗੋਰਖ ਧੰਦੇ ਚੱਲ ਪਏ, ਕੰਮ ਕੋਈ ਕਰਨਾ ਨਹੀਂ। ਆਹ ਦੇਖੋ, ਉਹਨੇ ਆਈਡੀਆ ਦਿੱਤਾ, ਕਹਿੰਦੀ ਵੀ ਆਪਾਂ ਇੱਦਾਂ ਕਰਦੇ ਹਾਂ। ਉਹ ਦੇਖੋ, ਉਹ ਕਹਿਣ ਲੱਗਿਆ ਮੈਂ ਇੱਥੇ ਛੁਪ ਜਾਂਦਾ। ਆਹ ਦੇਖੋ ਵੀ ਡਨ ਵੀ ਸਹੀ ਹੈ। ਦੇਖੋ ਬਾਈ ਜੀ, ਇਹ ਦੇਖੋ, ਉਹ ਫੜਾ ਦੀ ਕਿੱਟ ਜੀ। ਦੇਖੋ ਬਾਈ ਜੀ ਕਿਵੇਂ, ਜੇ ਤੁਸੀਂ ਵੀ ਅੱਜ ਕੱਲ੍ਹ ਕੋਈ ਉਧਾਰ ਚੀਜ਼ ਚੂਜ਼ ਦਿੰਦੇ ਹੋ, ਫਿਰ ਤੁਸੀਂ ਪੈਸੇ ਲੈਣ ਜਾਣਾ। ਬਾਕੀ ਆ ਪੈਸੇ ਲੈਣ ਕੀ ਆ, ਦੇਖਦੇ ਜਾਓ ਬਾਈ ਜੀ, ਬੰਦਾ ਲੁਟਾ ਕੇ ਜਾਊਗਾ ਇੱਥੇ, ਦੇਖਦੇ ਜਾਓ ਬਾਈ ਜੀ। ਬਾਕੀ ਦੇਖਿਓ ਬਾਈ ਜੀ, ਅੱਜ ਦੀ ਦੁਨੀਆ ਦਾ ਇਹੀ ਦਸਤੂਰ ਹੋ ਗਿਆ, ਕੰਮ ਕਰਨੇ ਨਹੀਂ, ਬਸ ਲੁੱਟਣਾ। ਇਹ ਦੇਖੋ, ਇਹ ਬੰਦੇ ਨੇ ਕੀ ਮਾੜਾ ਕੀਤਾ ਹੋਊਗਾ, ਪਰ ਇਹ ਵਿਚਾਰਾ ਬਜ਼ੁਰਗ ਆ, ਫਸ ਗਿਆ। ਇਹਨੇ ਆਪਦੇ ਸਲਿੱਪ 'ਤੇ ਵੀ ਇੰਨੇ ਪੈਸੇ ਲੈਣੇ, ਪੈਸੇ ਲੈਣ ਆਇਆ। ਦੇਖੋ ਬਾਈ ਜੀ, ਇਹ ਲੁਟਾ ਕੇ ਜਾਊਗਾ ਇੱਥੇ ਸਭ ਕੁਛ। ਆਹ ਬੈਗ ਬੂਗ ਜਿਹੜਾ ਵੀ ਵਿਚਾਰੇ ਨੇ ਇਕੱਠਾ ਕੀਤਾ ਹੋਇਆ ਕੋਈ ਹੋਰ ਦੁਕਾਨਾਂ ਤੋਂ ਜਾਂ ਕਿਤੋਂ ਵੀ, ਕੋਈ ਵੀ ਕਿਸੇ ਘਰਾਂ ਤੋਂ। ਦੇਖੋ ਬਾਈ ਜੀ, ਅੱਜ ਦੀ ਦੁਨੀਆ ਹੈ, ਇਹ ਦੁਨੀਆ ਦੇ ਹਾਲਾਤ ਹੋਏ ਪਏ ਨੇ ਅੱਜ। ਇਹ ਦੇਖੋ, ਅੱਜ ਲੁੱਟਣ ਨੂੰ ਪਈ ਹੈ ਦੁਨੀਆ। ਇਹ ਦੇਖੋ ਹਰਕਤਾਂ ਦੇਖੋ ਵੀ ਉਹ ਤਾਂ ਘਰੇ ਨਹੀਂ, ਉਹ ਕਹਿੰਦਾ ਵੀ ਆਹੀ ਦਿਨ ਦੀ ਤੁਹਾਨੂੰ ਟਾਈਮ ਦਿੱਤਾ ਸੀ ਵੀ ਤੁਸੀਂ ਦਿੰਦੇ ਨਹੀਂ। ਇਹ ਦੇਖੋ ਉਹ ਹਰਕਤਾਂ ਦੇਖੋ ਕਿ ਮੂੰਹ 'ਤੇ ਹੱਥ ਲਾਇਆ ਉਹਦੇ। ਦੇਖੋ ਦੇਖੋ ਬਾਈ ਜੀ, ਇਹ ਲਓ ਬਾਈ ਜੀ, ਬੰਦਾ ਹੋਰ ਕੀ ਕਰੇ? ਜਨਾਨੀ ਸੋਹਣੀ ਸੁੰਦਰ ਸੁਸ਼ੀਲ ਹੋਵੇ ਤਾਂ ਬੰਦਾ ਕਿਉਂ ਨਹੀਂ ਪਿੰਗਲੂਗਾ? ਆਹ ਚੱਕੋ ਬਾਈ ਜੀ, ਆਹ ਬਜ਼ੁਰਗ ਜਿਹਾ ਵਿਚਾਰਾ ਫਸਾ ਲਿਆ ਇਹਨੇ ਆਪਦੇ। ਉਹ ਦੇਖੋ ਕਿੱਥੇ ਹੱਥ ਮਾਰਨ ਲੱਗੀ ਹੈ। ਦੇਖੋ ਦੇਖੋ ਬਾਈ ਜੀ, ਇਹ ਵੀ ਲੱਗਾ ਕੰਨ ਜਿਹਾ ਖੁਰਕਣ। ਚੱਕੋ ਬਾਈ ਜੀ, ਹੋ ਗਿਆ ਲਾਲ ਪੀਲਾ, ਇਹ ਤਾਂ ਕਰ ਲਿਆ ਕਾਬੂ। ਲਓ ਬਾਈ ਜੀ, ਅੱਗੇ ਦੇਖਿਓ ਬਾਈ ਜੀ ਕੀ ਬਣਦਾ ਇਹਦੇ ਨਾਲ। ਇਹਦਾ ਬੈਗ ਬੂਗ ਜਿਹਾ ਖਾਲੀ ਕਰ ਦੇਣਗੇ। ਬਹੁਤ ਗੰਦੀ ਦੁਨੀਆ ਹੈ ਅੱਜ ਤੇ, ਬਚ ਕੇ ਰਿਹਾ ਕਰੋ। ਆ ਲਓ ਚੱਕੋ ਜੀ, ਆ ਲਓ ਲੈ ਕੇ ਅੰਦਰ ਚੱਕੋ, ਕੁੰਡੀ ਹੋ ਗਈ ਪਾਓ। ਆ ਲਓ, ਆਹ ਲੁਕਿਆ ਪਿਆ ਸੀ ਕੰਬਲ ਦੇ ਥੱਲੇ। ਕੀ ਕਹੋਗੇ ਬਾਈ ਜੀ, ਕੀ ਕਹਦਾ? ਇਹ ਦੇਖੋ, ਉਹ ਦੇਖੋ ਨਕਲੀ। ਆਹ ਦੇਖੋ ਬਾਈ ਜੀ, ਤੀਵੀਂ ਚੰਦਰੀ, ਉਹ ਨਹੀਂ ਲਵ ਤੇਰਾ ਗੀਤ ਗਾਇਆ ਬਾਈ ਜੀ, ਇੱਥੇ ਲਾਗੂ ਹੁੰਦਾ ਤੀਵੀਂ ਚੰਦਰੀ ਦੈਨ, ਉਹ ਪਤਾ ਨਹੀਂ ਕਿਵੇਂ ਜੇ ਗਾਇਆ ਯਾਰ, ਭੁੱਲ ਗਿਆ ਪਤਾ। ਬਾਕੀ ਦੇਖੋ, ਕਹਿੰਦਾ ਮੈਂ ਤਾਂ ਪੁਲਿਸ ਵਾਲਿਆਂ ਨੂੰ ਫੋਨ ਕਰਦਾ, ਕਹਿੰਦਾ ਤੈਨੂੰ ਤਾਂ ਮੈਂ ਬਣਾਉਣਾ। ਉਹ ਪਰ ਉਹ ਪੈਰੀਂ ਹੱਥ ਲਾਉਣ ਲੱਗ ਗਿਆ, ਇਹ ਫਸ ਗਿਆ ਕਿਉਂਕਿ ਪਰਿਵਾਰ ਵਾਲਾ ਹੋਊਗਾ। ਲਓ ਬਾਈ ਜੀ, ਇਹਦੇ ਸਾਂਪਾ ਥੱਲੇ ਸਾਰੇ ਲਹਾ ਲੈਂਦੇ ਆ, ਨਾਲੇ ਪੈਸੇ ਪੂਸੇ ਸਾਰੇ ਲੁੱਟ ਲੈਂਦੇ ਆ। ਇਹ ਦੇਖੋ ਬਾਈ ਜੀ, ਹੁਣ ਰਫੂ ਦਫੂ ਕਹੂਗਾ ਵੀ ਮੇਰਾ ਇਹਦੇ ਤੋਂ ਹੋ ਗਈ ਗਲਤੀ। ਲਓ ਬਾਈ ਜੀ, ਹੁਣ ਇਹਦੇ ਵਿੱਚ ਕਿਹਦੀ ਗਲਤੀ ਹੈ ਦੱਸਿਓ। ਦੇਖੋ ਬਾਈ ਜੀ, ਬੰਦਾ ਕਹਿੰਦੇ ਸੱਚ ਵੇ ਉਹ ਮਾਨਕ ਨੇ ਵੀ ਗੀਤ ਗਾਇਆ, ਕਹਿੰਦੇ ਬੜਾ ਯਾਰ ਸੱਚ ਮੇਂ ਹਕੀਕਤ ਹੈ, ਬੰਦਾ ਹੀ ਲੁੱਟਿਆ ਜਾ ਰਿਹਾ ਅੱਜ ਤਾਂ। ਉਹ ਚੱਕੋ, ਉਹ ਦੇਖੋ, ਉਹ ਦੇਖੋ ਕੰਜਰ ਦੇ, ਸੱਚ ਮੇਂ ਇੰਟਰਨੈਟ ਤੇ ਆ ਜਾਂ ਕੁਛ ਹੋ ਰਿਹਾ ਬਾਈ ਜੀ। ਅੱਜ ਕੱਲ੍ਹ ਆਪਦੀਆਂ ਜਨਾਨੀਆਂ ਵੀ ਪਤੰਦਰ ਅੱਗੇ ਲਿਆਈ ਜਾਂਦੇ ਆ ਕੈਮਰਿਆਂ ਤੇ। ਦੇਖੋ ਬਾਈ ਜੀ, ਇਹ ਦੇਖੋ ਉਹ ਜੀ ਸੱਚ ਹੈ, ਆਪਾਂ ਰੀਲਾਂ ਰੂਲਾਂ ਜਿਹੀਆਂ ਦੇਖਦੇ ਹਾਂ, ਉਹਨਾਂ 'ਚ ਵੀ ਇਹੀ ਕੁਛ ਹੋ ਰਿਹਾ, ਲੁੱਟ ਰਿਹਾ ਬੰਦਾ। ਦੇਖੋ ਆਹ ਚੱਕੋ, ਲਾ ਲਿਆ, ਪਾਇਆ ਹੀ ਕੜੇ ਕੁੜੇ ਜਿਹੇ ਲੈ ਬਾਈ ਜੀ। ਕਹਿੰਦਾ ਆਹ ਚੱਕੋ, ਕਹਿੰਦਾ ਮੇਰਾ ਸਾਰਾ ਕੁਛ ਲੈ ਲਓ, ਆਹ ਚੱਕੋ, ਇਹ ਲਓ। ਉਹ ਲਾ, ਉਹ ਕੰਜਰ ਨੇ ਚੈਨ ਵੀ ਲਾ ਲਈ, ਚੱਕੋ, ਉਹ ਬੈਗ ਵੀ ਫੜ ਲਿਆ ਉਹਦਾ ਵਿਚਾਰੇ ਦਾ, ਸਾਰਾ ਕੁਛ ਹੀ ਕਰ ਲਿਆ ਲੈ। ਦੇਖੋ ਬਾਈ ਜੀ, ਦੁਨੀਆ ਐਵੇਂ ਲੁੱਟਾ ਹੋ ਰਹੀ ਹੈ। ਇਹ ਆਓ ਚੱਕੋ, ਉਹ ਲਾ ਲਈਆਂ ਸਾਪਾਂ ਸੂਪਾਂ, ਜਾ ਕੇ ਭੱਜ ਜਾ ਕੇ ਤੂੰ। ਇਹ ਲੋ, ਘੜੀ ਬੰਨੀ ਸੀ ਹੱਥ ਤੇ, ਉਹ ਵੀ ਚੱਕੋ ਬਾਈ ਜੀ। ਐ ਦੁਨੀਆ ਲੁੱਟ ਰਹੀ ਹੈ, ਕੀ ਕਹੋਗੇ ਬਾਈ ਜੀ? ਸੱਚ ਮੇਂ ਅੱਜ ਕੱਲ੍ਹ ਹਕੀਕਤ ਹੈ ਇਹ ਗੱਲਾਂ, ਬਾਕੀ ਆਪਾਂ ਇੰਟਰਨੈਟ ਤੇ ਦੇਖਦੇ ਹਾਂ। ਦੇਖੋ ਬਾਈ ਜੀ, ਇਹ ਜਿਹੜੀ ਦਾ ਕੁਛ ਹੋ ਰਿਹਾ ਨਾ, ਸੱਚ ਹੋ ਰਿਹਾ। ਐਵੇਂ ਦੀ ਦੁਨੀਆ ਹੋ ਗਈ ਹੈ, ਕੋਈ ਕਿਸੇ ਦੀ ਲਿਹਾਜ਼ ਨਹੀਂ ਅਤੇ ਕੋਈ ਕਿਸੇ ਦਾ ਨਹੀਂ, ਸਭ ਪੈਸੇ ਦੀ ਦੁਨੀਆ ਹੈ। ਹਕੀਕਤ ਹੈ ਬਾਈ ਜੀ, ਸਭ ਪਤਾ ਨਹੀਂ ਮਾਇਆ ਮਾਇਆ ਹੋਈ ਪਈ ਹੈ ਬਾਈ ਜੀ। ਕੀ ਕਹੋਗੇ, ਕਮੈਂਟਾਂ 'ਚ ਦੱਸਿਓ ਜ਼ਰੂਰ।